ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਰੇਤੇ ਨਾਲ ਭਰੀ ਟਰੈਕਟਰ ਟਰਾਲੀ ਦੇ ਨਹਿਰ ਵਿੱਚ ਡਿੱਗ ਜਾਣ ਨਾਲ ਇੱਕ ਵਿਅਕਤੀ ਦੀ ਮੌਤ ਅਤੇ ਇੱਕ ਵਿਅਕਤੀ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਟਰੈਕਟਰ ਟਰਾਲੀ ਚਾਲਕ ਪਿੰਡ ਪਾਮ ਤੋਂ ਨਰੁੜ ਵਿਖੇ ਰੇਤਾ ਲੈ ਕੇ ਜਾ ਰਹੇ ਸਨ। ਇਸ ਮੌਕੇ ਗੱਲਬਾਤ ਕਰਦਿਆਂ ਪੀੜਤ ਰਾਮਚੰਦਰ ਅਤੇ ਰਾਜਾ ਨੇ ਦੱਸਿਆ ਕਿ ਜਦ ਉਹ ਰੇਤੇ ਨਾਲ ਭਰੀ ਟਰੈਕਟਰ ਟਰਾਲੀ ਲੈ ਕੇ ਨਰੁੜ ਆ ਰਹੇ ਸਨ ਤਾਂ ਨਹਿਰ ਨਜ਼ਦੀਕ ਪੁਲਿਸ ਦੀ ਗੱਡੀ ਵੇਖ ਕੇ ਘਬਰਾ ਗਏ ਅਤੇ ਉਹਨਾਂ ਦੀ ਟਰੈਕਟਰ ਟਰਾਲੀ ਬੇਕਾਬੂ ਹੋ ਕੇ ਨਹਿਰ ਵਿੱਚ ਡਿੱਗ ਗਈ।
क्या नाम है आपका?
रामचंद्र।
रामचंद्र जी, कहाँ के रहने वाले हो?
ਮੈਂ ਰਹਿੰਦਾ ਭਾਮ।
ਭਾਮ ਰਹਿੰਦੇ ਹੋ?
ਹਾਂਜੀ।
ਠੀਕ ਹੈ, ਕੀ ਹੋਇਆ ਤੁਹਾਡੇ ਨਾਲ?
ਉਹ ਟਰੈਕਟਰ ਜੀ ਪਲਟ ਗਿਆ ਜੀ ਸਰ।
ਕਿੱਦਾਂ ਪਲਟ ਗਿਆ ਜੀ?
ਟਰੈਕਟਰ ਚਲਾਉਂਦਾ ਸੀ ਮੁੰਡੇ ਦਾ, ਪੁਲਿਸ ਵਾਲਾ ਆ ਗਏ ਸੀ।
ਅੱਛਾ।
ਉਹ ਸਰ ਡਰ ਗਿਆ।
ਅੱਛਾ।
ਫਿਰ ਸਰ ਉਹਨੂੰ ਥੱਲੇ ਸੱਟਤਾ ਚੋਦ ਉਹਦੀ ਨਹਿਰ ਦੇ ਵਿੱਚ।
ਠੀਕ ਹੈ।
ਹਾਂਜੀ ਸਰ।
ਤੇ ਕਿੰਨੇ ਬੰਦੇ ਸੀ ਤੁਸੀਂ ਟਰੈਕਟਰ ਤੇ?
ਤਿੰਨ ਬੰਦੇ ਸਰ।
ਹਾਂਜੀ?
ਤਿੰਨ।
ਤਿੰਨ ਬੰਦੇ ਸੀ।
ਮੇਰਾ ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਜੀ?
ਮੈਂ ਪਿੰਡ ਮੁਖਲੀਆਣੇ ਤੋਂ ਆ ਭਾਈ।
ਸਰ, ਕੀ ਮਾਮਲਾ ਹੋਇਆ, ਤੁਸੀਂ ਫਗਵਾੜਾ ਸਿਵਲ ਹਸਪੀਟਲ ਚ ਆਏ ਜੀ?
ਸਾਰੇ ਤਿੰਨ ਬੰਦੇ ਆ ਰਹੇ ਸੀਗੇ ਟਰੈਕਟਰ ਟਰਾਲੀ ਤੇ।
ਹਾਂਜੀ।
ਥੋੜ੍ਹੇ ਚਲੋ ਸੀਗੇ ਵੀ ਤੇਜ਼, ਤੇ ਇਹ ਬੰਦੇ ਉੱਥੇ ਟਰੈਲੀ ਟਰੈਕਟਰ ਜਿੱਦਾਂ ਪਲਟ ਗਿਆ, ਤੇ ਅਸੀਂ ਨਾ ਤਿੰਨਾਂ ਜਣਿਆਂ ਨੂੰ ਕੱਢਿਆ। ਇੱਕ ਬੰਦਾ ਤਾਂ ਵਿਚਾਰਾ ਜ਼ਿਆਦਾ ਜ਼ਖਮੀ ਹੋ ਗਿਆ। ਚਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਦਾ ਵੀ ਬਚਾਅ ਕਰੇ। ਹਾਂਜੀ, ਇਹ ਵਾਕਿਆ ਹੋਇਆ ਭਾਜੀ, ਬਹੁਤ ਦਰਦਨਾਕ ਹਾਦਸਾ ਹੋਇਆ ਭਾਜੀ।
ਨਹੀਂ, ਪਲਟੀ ਟਰਾਲੀ ਨਹਿਰ ਦੇ ਵਿੱਚ ਪਲਟੀ ਜੀ?
ਹਾਂਜੀ ਹਾਂਜੀ।
ਤੇ
ਰੇਤੇ ਦੀ ਭਰੀ ਹੋਈ ਸੀ ਭਾਜੀ ਟਰਾਲੀ।
ਠੀਕ ਹੈ ਜੀ।
ਪਿੱਛੋਂ ਧੱਕ ਜਿੱਦਾਂ ਵੱਜੀ, ਉਹ ਟਰਾਲੀ ਪਲਟ ਗਈ।
ਠੀਕ ਹੈ।
ਹਾਂਜੀ।
ਤੇ ਤੁਸੀਂ ਸਾਰਿਆਂ ਨੂੰ ਬਚਾਅ ਕਰਵਾ ਕੇ ਪੁਲਿਸ ਵਾਲਿਆਂ ਦੇ ਨਾਲ ਤੁਸੀਂ ਇੱਥੇ ਲੈ ਆਏ ਜੀ ਉਹਨਾਂ ਨੂੰ?
ਹਾਂਜੀ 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 ਭਾਜੀ।
ਠੀਕ ਹੈ।
ਮੇਰਾ ਨਾਮ ਰਾਜਾ ਜੀ।
ਰਾਜਾ ਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਸੈਦਪੁਰ ਤੋਂ ਜੀ। ਸੈਦਪੁਰ।
ਸੈਦਪੁਰ ਦੇ। ਤੁਸੀਂ ਵੀ ਟਰੈਕਟਰ ਤੇ ਨਾਲ ਹੀ ਸੀ ਇਹਨਾਂ ਦੇ। ਕੀ ਮਾਮਲਾ ਹੋਇਆ, ਤੁਸੀਂ ਫਿਰ ਇੱਥੇ ਆਏ ਅੱਜ?
ਕੁਛ ਵੀ ਨਹੀਂ, ਉਹ ਉੱਧਰ ਮੂਹਰੇ ਬੱਸ ਖੜੀ ਸੀ, ਆਪਾਂ ਆਉਂਦੇ ਸੀ, ਮੂਹਰੇ ਬ੍ਰੇਕਾਂ ਲਾਈਆਂ, ਫਿਰ ਟਰੈਕਟਰ ਦੀ ਬ੍ਰੇਕ ਖੁੱਲ੍ਹੀ ਸੀ, ਟਰੈਕਟਰ ਟੱਪ ਕੇ ਨਹਿਰ 'ਚ ਉਤਰ ਗਿਆ।
ਨਹਿਰ ਦੇ ਵਿੱਚ ਚਲਾ ਗਿਆ।
ਹਾਂਜੀ, ਇਹ ਪੇਸ਼ੈਂਟਸ ਆਪਣੇ ਕੋਲ RSA ਦੇ ਨਾਲ ਆਏ ਨੇ। ਰੋਡ ਸਾਈਡ ਐਕਸੀਡੈਂਟ ਹੋਇਆ ਹੈ, ਟਰੈਕਟਰ ਤੇ ਸੀਗੇ ਤੇ ਪਲਟ ਗਏ ਤੇ ਥੋੜਾ ਪਾਣੀ ਸੀ ਲੱਗੇ, ਉਹਦੇ ਚ ਗਿਰ ਗਿਆ ਇੱਕ ਪੇਸ਼ੈਂਟ, ਤੇ ਇੱਕ ਪੇਸ਼ੈਂਟ ਆਪਣੇ ਕੋਲ ਬ੍ਰੌਡ ਡੈਡ ਆਏ ਨੇ, ਤੇ ਇੱਕ ਪੇਸ਼ੈਂਟ ਆਪਾਂ ਉਹਨਾਂ ਦੀ ਲੱਕ ਦੀ ਹੱਡੀ ਫ੍ਰੈਕਚਰ ਹੈ ਆ ਰਹੀ ਹੈ, ਸੱਜੇ ਪਾਸੇ ਦੀ ਲੱਗ ਰਹੀ ਹੈ, ਤਾਂ ਜੋ ਇੱਥੇ ਹੱਡੀ ਵਾਲੇ ਡਾਕਟਰ ਅਵੇਲੇਬਲ ਹੈ ਨਹੀਂ ਹਲੇ, ਆਪਾਂ ਉਹਨਾਂ ਨੂੰ ਰੈਫਰ ਕੀਤਾ ਹੈ ਮੁੱਢਲੀ ਸਹਾਇਤਾ ਦੇ ਕੇ ਅੱਗੇ।
ਕੋਈ ਪਹਿਚਾਣ ਵਗੈਰਾ ਹੋਈ ਮੈਡਮ?
ਹਾਂਜੀ।
ਪਹਿਚਾਣ ਕੋਈ ਹੋਈ ਇਹਨਾਂ ਦੀ?
ਪਹਿਚਾਨ ਜੀ, ਆਪਾਂ ਨੇਮਸ ਰਿਵੀਲ ਨਹੀਂ ਕਰ ਸਕਦੇ। ਇੱਕ ਇੱਕ ਦੀ, ਦੋਨਾਂ ਦੀ ਪਹਿਚਾਨ ਨੇਮਸ ਹੈਗੇ ਨੇ, ਨੋਨ ਨੇ, ਬਾਕੀ ਹਲੇ ਰਿਲੇਟਿਵ ਪੇਸ਼ੈਂਟ ਦੇ ਨਾਲ ਦੇ ਹੀ ਉਹਨਾਂ ਨੂੰ ਲੈ ਕੇ ਆਏ ਨੇ, so both are identified bodies.
ਸਾਨੂੰ ਉੱਥੋਂ ਆਪਣੇ MLA ਸਾਹਿਬ ਦਾ ਆਇਆ ਸੀ ਫੋਨ ਆਪਣੇ ਹੁਸ਼ਿਆਰਪੁਰ ਤੋਂ, ਤੇ ਜਿਹਨੇ ਦੱਸਿਆ ਵੀ ਐਕਸੀਡੈਂਟ ਹੋਇਆ ਤੇ ਟਰੈਕਟਰ ਤੇ ਟਰਾਲੀ ਪਲਟ ਗਈ ਹੈ, ਵੀ ਜਲਦੀ ਇੱਥੇ ਮੌਕੇ ਤੇ ਪਹੁੰਚ ਜਾਓ। ਤੇ ਅਸੀਂ ਪਾਂਸਟੇ ਦੀ ਚੌਕੀ ਨੂੰ ਵੀ ਇਤਲਾਹ ਦੇ ਦਿੱਤੀ ਹੈ ਤੇ ਅਸੀਂ ਮੌਕੇ ਤੇ ਜਦੋਂ ਪਹੁੰਚੇ ਤੇ ਦੋਨਾਂ ਨੂੰ ਕੱਢਿਆ ਹੋਇਆ ਸੀ ਬਾਹਰ, ਤੇ ਫਿਰ ਉਹ ਲੈ ਕੇ ਆਪਣੀ ਵਾਲੀ ਗੱਡੀ ਦੇ ਵਿੱਚ ਅਸੀਂ ਤੇ ਸਿਵਲ ਹਸਪਤਾਲ ਆ ਗਏ।
ਸਰ, ਟਰਾਲੀ ਕਿੱਥੇ ਪਲਟੀ, ਕਿੱਥੇ ਸੀ ਟਰਾਲੀ?
ਪਾਂਸਟੇ ਦੀ।
ਕਾਹਦੇ ਵਿੱਚ ਪਲਟੀ, ਨਹਿਰ ਦੇ ਵਿੱਚ?
ਨਹਿਰ ਦੇ ਵਿੱਚ।
ਤੇ ਬੰਦੇ ਜਿਹੜੇ ਨਹਿਰ ਦੇ ਵਿੱਚੋਂ ਕੱਢ ਕੇ ਲਿਆਂਦੇ ਜੀ ਤੁਸੀਂ?
ਨਹਿਰ ਦੇ ਵਿੱਚੋਂ ਨਹੀਂ ਕੱਢ ਕੇ।
ਕਿਤੇ ਬੰਦੇ ਕਿੱਦਾਂ ਕੰਡੀਸ਼ਨ ਕਿੱਦਾਂ ਜੀ, ਪਤਾ ਲੱਗਾ ਜੀ ਕੁਛ ਇਹਨਾਂ ਦਾ?
ਇੱਕ ਦੀ ਤਾਂ ਜ਼ਿਆਦਾ ਆ ਤੇ ਇੱਕ ਥੋੜਾ ਠੀਕ ਆ।